ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer video ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ ਅੱਜ 11 ਜੁਲਾਈ 2024 ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਤੁਹਾਡੀ ਸਕਰੀਨ ਦੇ ਉੱਪਰ ਤਾਜ਼ਾ ਸੈਟਲਾਈਟ ਇਮੇਜ ਹੈ ਜੀ। ਇਮੇਜ ਆਪਾਂ ਡਿਸਕਸ ਕਰਾਂਗੇ, ਉਸ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ ਜੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ ਜੀ। ਇਮੇਜ ਦੇ ਵਿੱਚ ਤੁਸੀਂ ਸਾਫ਼ ਦਿਖਾਈ ਦੇ ਰਿਹਾ ਕਿ ਹੁਣ ਇਸ ਟਾਈਮ ਅਗਰ 8 ਵਜੇ ਦੀ ਗੱਲ ਕਰੀਏ ਤਾਂ ਇੱਕ ਬੱਦਲੀ ਸਿਸਟਮ ਬਠਿੰਡਾ ਸੰਗਰੂਰ ਦੇ ਸਿਸਟਮ ਤੋਂ ਐਂਟਰੀ ਕਰ ਰਿਹਾ ਜੀ ਹਰਿਆਣੇ ਦੀ ਸਾਈਡ ਤੋਂ, ਪਰ ਇਸ ਸਿਸਟਮ ਨਾਲ ਕੋਈ ਅੱਧ ਰਾਤ ਤੱਕ ਵੱਡੀਆਂ ਕਾਰਵਾਈਆਂ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ। ਇਹ ਸਿਸਟਮ ਸਵੇਰ ਤੋਂ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ, ਯਾਨੀ ਕਿ ਤੜਕੇ 4-5 ਵਜੇ ਦੇ ਨੇੜੇ ਤੇੜੇ ਇਹ ਸਿਸਟਮ ਪੰਜਾਬ ਦੇ ਵਿੱਚ ਐਕਟੀਵੇਟ ਹੋਵੇਗਾ ਤੇ ਆਪਣੇ ਨਾਲ ਮੀਂਹ ਕਣੀ ਦੇ ਹਾਲਾਤ ਲੈ ਕੇ ਆਵੇਗਾ ਜੀ। ਇਹ ਸਿਸਟਮ ਫਿਲਹਾਲ ਅੱਧ ਰਾਤ ਤੋਂ ਐਕਟਿਵ ਕਿਉਂ ਨਹੀਂ ਹੋਵੇਗਾ, ਉਹ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਇਸ ਟਾਈਮ ਪੰਜਾਬ ਦੇ ਵਿੱਚ ਪੂਰੇ ਸਿਖਰਾਂ ਤੇ ਗਰਮੀ ਚੜ੍ਹੀ ਹੋਈ ਹੈ ਜੀ, ਹੁੰਮਸ ਵਰਗਾ ਮਾਹੌਲ ਹੈ, ਹਵਾ ਦੇ ਵਿੱਚ ਨਮੀ ਹੈ ਤੇ ਜਦੋਂ ਇਹ ਨਮੀ ਵਾਲੇ ਬੱਦਲ ਪੰਜਾਬ ਦੇ ਵਿੱਚ ਐਂਟਰ ਕਰਨਗੇ ਤਾਂ ਕੁਝ ਟਾਈਮ ਲੱਗਦਾ ਹੈ ਇਸ ਐਕਟੀਵੇਟ ਹੋਣੇ ਨੂੰ। ਤੇ ਜਦੋਂ ਹੀ ਇਹ ਹਵਾ ਦੇ ਵਿੱਚ ਗਰਮੀ ਵਾਲੇ ਬੱਦਲ ਅਚਾਨਕ ਆਉਂਦੇ ਨੇ ਤਾਂ ਅਚਾਨਕ ਹੀ ਗਰਜ ਚਮਕ ਦੇ ਹਾਲਾਤ ਬਣ ਜਾਂਦੇ ਨੇ, ਜੋ ਕਿ ਸਵੇਰ ਦੇ ਤੜਕੇ 4-5 ਵਜੇ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇਣੇ, ਕਿਉਂਕਿ ਲਗਾਤਾਰ 2 ਦਿਨ ਤੋਂ ਗਰਮੀ ਪੈ ਰਹੀ ਹੈ ਜੀ ਤੇ ਜਿਸ ਦੇ ਨਾਲ ਹੁੰਮਸ ਵਰਗਾ ਮਾਹੌਲ ਦਿਨ ਦੇ ਵੇਲੇ ਬਣਿਆ ਹੋਇਆ। ਟੈਂਪਰੇਚਰ ਜਿਹੜੇ ਨੇ ਮੁੜ ਤੋਂ 38 ਡਿਗਰੀ ਨੂੰ ਪੈਂਦੇ ਹੋਏ ਦਿਖਾਈ ਦੇ ਰਹੇ ਨੇ ਸੀ। ਅੱਜ ਰਾਤ ਨੂੰ ਵੀ ਹੁੰਮਸ ਵਰਗ ਤੇ ਖੁਸ਼ਕ ਮੌਸਮ ਬਣਿਆ ਹੋਇਆ ਦਿਖਾਈ ਦੇ ਰਿਹਾ। ਹਲਕੀ ਫੁਲਕੀ ਹਵਾ ਥੋੜ੍ਹੀ ਬਹੁਤੀ ਚੱਲਦੀ ਦਿਖਾਈ ਦੇ ਰਹੀ ਹੈ, ਪਰ ਸਵੇਰ ਵੇਲੇ ਤੋਂ ਜਿਹੜੇ ਨੇ ਹਾਲਾਤ ਵਿਗੜਦੇ ਹੋਏ ਮੌਸਮ ਦੇ ਦਿਖਾਈ ਦੇ ਰਹੇ ਨੇ। ਸਵੇਰ ਤੋਂ ਹੀ ਮੀਂਹ ਦੇ ਚਾਂਸ ਬਣਦੇ ਪੰਜਾਬ ਵਿੱਚ ਦਿਖਾਈ ਦੇ ਰਹੇ ਨੇ। ਗੱਲ ਕਰ ਲਈਏ ਕਿਸ ਇਲਾਕੇ ਵਿੱਚ ਮੀਂਹ ਹੋਵੇਗਾ, ਅਜਿਹਾ ਕੋਈ ਸਪੈਸੀਫਿਕ ਨਹੀਂ ਹੈ ਕਿ ਪੰਜਾਬ ਦੇ ਇਸ ਹਿੱਸੇ ਵਿੱਚ ਜ਼ਿਆਦਾ ਮੀਂਹ ਹੋਵੇਗਾ ਜਾਂ ਇਸ ਹਿੱਸੇ ਵਿੱਚ ਘੱਟ ਹੋਵੇਗਾ, ਕਿਉਂਕਿ ਇਹ ਜਿਹੜਾ ਸਿਸਟਮ ਹੈ ਪੂਰੇ ਪੰਜਾਬ ਨੂੰ ਕਵਰ ਕਰੇਗਾ, ਜਿਸ ਦੇ ਨਾਲ ਟੁੱਟਵੇਂ ਰੂਪ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮੀਂਹ ਹੋਣ ਦੇ ਚਾਂਸ ਨੇ। ਅਜਿਹਾ ਹੈ ਕਿ ਅੱਧਾ ਘੰਟਾ ਪਹਿਲਾਂ ਕਿਸ ਇਲਾਕੇ ਵਿੱਚ ਮੀਂਹ ਹੋ ਗਿਆ, ਅੱਧਾ ਘੰਟਾ ਬਾਅਦ ਕਿਸੇ ਇਲਾਕੇ ਵਿੱਚ ਮੀਂਹ ਹੋ ਗਿਆ, ਪਰ ਅਜਿਹਾ ਹੈ ਕਿ 90 ਤੋਂ 95% ਪੰਜਾਬ ਦਾ ਹਿੱਸਾ ਮੀਂਹਾਂ ਦੇ ਨਾਲ ਕੱਲ੍ਹ ਨੂੰ ਦਿਨ ਦੇ ਵੇਲੇ ਅਗਰ ਗੱਲ ਕਰੀਏ ਤਾਂ ਸਵੇਰ ਤੋਂ ਹੀ ਸ਼ੁਰੂ ਹੋ ਜਾਵੇਗਾ, ਸ਼ਾਮ ਤੱਕ ਮੀਂਹਾਂ ਦਾ ਸਿਲਸਿਲਾ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ ਜੀ। ਤੇ 13 ਤਰੀਕ ਤੱਕ ਇਹ ਜਿਹਾ ਸਿਲਸਿਲਾ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੇ ਮੁਤਾਬਿਕ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਬਾਕੀ ਜੋ ਵੀ ਇਹਦੇ ਵਿੱਚ ਅਪਡੇਟ ਹੋਵੇਗੀ, ਉਹ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਵਿੱਚ ਹਰੇਕ ਰੋਜ਼ ਦੀ ਤਰ੍ਹਾਂ ਦੇ ਦੇਵਾਂਗੇ, ਕਿਉਂਕਿ ਅਸੀਂ ਤੁਹਾਨੂੰ ਸਵੇਰੇ, ਦੁਪਹਿਰੇ ਅਤੇ ਸ਼ਾਮ ਦੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਉਹ ਤੁਹਾਨੂੰ ਅਪਡੇਟ ਉਦੋਂ ਹੀ ਮਿਲੇਗੀ ਅਗਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ, ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ। ਅਗਰ ਤੁਸੀਂ ਲਗਾਤਾਰ ਸਾਡੀ ਵੀਡੀਓਜ਼ ਲਾਈਕ ਕਰਦੇ ਰਹੋਗੇ ਤਾਂ ਤੁਹਾਨੂੰ ਸਾਡੀਆਂ ਜਿਹੜੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮੌਕੇ ਸਿਰ ਮਿਲ ਜਾਣਗੀਆਂ ਤੇ ਤੁਸੀਂ ਮੌਕੇ ਸਿਰ ਵੀਡੀਓ ਦੇਖ ਕੇ, ਮੌਸਮ ਦੀ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋਗੇ, ਕਿਉਂਕਿ ਤੁਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਮੌਸਮ ਦੇ ਬਾਰੇ ਜੋ ਵੀ ਜਾਣਕਾਰੀ ਲੈਣੀ ਹੈ ਸਾਡੇ ਚੈਨਲ ਉੱਪਰ ਮਿਲੇਗੀ ਜੀ। ਤੇ ਤੁਸੀਂ ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰਕੇ, ਬੈਲ ਆਈਕਨ ਨੂੰ ਪ੍ਰੈਸ ਕਰਕੇ ਸਾਡਾ ਹੌਸਲਾ ਵਧਾਓ ਤੇ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ ਉੱਪਰ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।